ਪ੍ਰਧਾਨ ਜੀ, ਅੱਜ ਤੁਹਾਡੀ ਜਿਹੜੀ ਮੀਟਿੰਗ ਹੋਈ ਹੈ ਮੈਨੇਜਮੈਂਟ ਦੇ ਨਾਲ, ਉਹਦੇ ਵਿੱਚ ਉਹਦੇ ਕੀ ਸਿੱਟੇ ਰਹੇ ਆ ਔਰ ਤੁਹਾਡਾ ਜਿਹੜੇ ਬਿਜਲੀ ਬੋਰਡ ਦੇ ਜਿੰਨੇ ਸਮੁੱਚੇ ਕਾਮੇ ਆ, ਉਹਨਾਂ ਨੂੰ ਕੀ ਸੁਨੇਹਾ ਹੈ? ਅੱਜ ਦੀ ਮੀਟਿੰਗ ਤੋਂ ਬਾਅਦ ਕੀ ਤੁਹਾਡਾ ਫੈਸਲਾ ਹੋਇਆ, ਉਹਦੇ ਤੇ ਕਿਰਪਾ ਕਰਕੇ ਜਾਣਕਾਰੀ ਦਿਓ ਤੇ ਤੁਹਾਡਾ ਆਪਣਾ ਨਾਂ ਦੱਸੋ ਤੇ ਤੁਸੀਂ ਆਪਣੀ ਜਥੇਬੰਦੀ ਦਾ ਨਾਂ ਉਹ ਵੀ ਦੱਸੋ।
ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ। ਮੈਂ ਸਮਝਦਾ ਵੀ ਅੱਜ ਦੀ ਤਰੀਕ 'ਚ ਅਸੀਂ ਸਾਰੇ ਆਗੂ, 16 ਜਥੇਬੰਦੀਆਂ ਦੀ ਲੀਡਰਸ਼ਿਪ ਇੱਥੇ ਇਕੱਠੀ ਹੈ ਤੇ ਅਸੀਂ ਕੋਈ ਵੱਖਰੀ ਵੱਖਰੀ ਜਥੇਬੰਦੀ ਦੇ ਤੌਰ ਤੇ ਨਹੀਂ ਸੰਘਰਸ਼ ਲੜਨਾ। ਅਸੀਂ ਇੱਕ ਸਾਂਝੇ ਥੜੇ ਦੇ ਤੌਰ ਤੇ ਜਿਹੜਾ ਸੰਘਰਸ਼ ਸ਼ੁਰੂ ਕੀਤਾ ਤੇ ਕਹਿਣਾ ਇਹ ਚਾਹੁੰਦੇ ਆ ਕਿ ਜਿਹੜੀ 6 ਤਰੀਕ ਨੂੰ ਮੀਟਿੰਗ ਸੀ, ਉਹਦੇ 'ਚ ਮੈਨੇਜਮੈਂਟ ਦਾ ਜਾਂ ਬਿਜਲੀ ਮੰਤਰੀ ਸਾਹਿਬ ਦਾ ਜਿਹੜਾ ਉਹ ਰਵੱਈਆ ਬੇਹੱਦ ਮਾੜਾ ਸੀ ਔਰ ਸ਼ਾਇਦ ਇਸ ਤਰ੍ਹਾਂ ਅੱਜ ਤੱਕ ਕਦੀ ਵੀ ਨਹੀਂ ਹੋਇਆ ਕਿ ਬੁਲਾ ਕੇ ਲੀਡਰਸ਼ਿਪ ਨੂੰ ਤੇ ਉੱਥੇ ਇੱਕ ਕਿਸਮ ਦਾ ਸਾਨੂੰ ਧਮਕਾਉਣ ਲਈ ਜਿਹੜਾ ਉਹ ਮੈਨੇਜਮੈਂਟ ਨੇ ਮਾਹੌਲ ਉੱਥੇ ਤਿਆਰ ਕੀਤਾ। ਅੱਜ ਦੀ ਜਿਹੜੀ ਮੀਟਿੰਗ ਦੁਬਾਰਾ ਸੱਦੀ ਸੀ ਮੈਨੇਜਮੈਂਟ ਨੇ, ਇਹਦੇ 'ਚ CMD ਸਾਹਿਬ ਜਿਹੜੇ ਆ ਉਹ ਨਹੀਂ ਆਏ, ਡਾਇਰੈਕਟਰ ਸਾਹਿਬਾਨ ਆਏ ਆ। ਉਹਨਾਂ ਨੇ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਕੀਤੀ ਆ, ਪਰ ਜਿਹੜੇ ਸਾਡੇ ਇਸ਼ੂ ਨੇ, ਜਿਹੜੇ ਬਹੁਤ ਮਹੱਤਵਪੂਰਨ ਨੇ, ਜਿਹੜਾ ਸਾਡਾ ਸਕੇਲ ਆ ਨਵੇਂ ਕਰਮਚਾਰੀਆਂ ਦਾ, ਉਹਦੇ ਤੇ ਮੈਨੇਜਮੈਂਟ ਜਿਹੜੀ ਆ ਉਹ ਗੱਲ ਤੋਰਦੀ ਆ ਕਿ ਪੰਜਾਬ ਸਰਕਾਰ ਨਾਲ ਰਿਲੇਟਡ ਆ, 35,400 ਦਾ ਜਿਹੜਾ ਮਾਮਲਾ ਜਾਂ 17/7/20 ਤੋਂ ਬਾਅਦ ਭਰਤੀ ਹੋਣ ਵਾਲੇ ਜਿੰਨੇ ਵੀ ਸਾਡੇ ਕਾਮੇ ਨੇ ਉਹਨਾਂ ਦਾ, ਜਾਂ ਜਿਹੜੇ ਤਰੱਕੀਆਂ ਪਾ ਕੇ ਸੇਵਾਦਾਰ ਤੋਂ LDC ਬਣੇ ਆ ਜਿਹੜਾ ਉਹਨਾਂ ਦਾ ਵਖਰੇਵਾਂ ਤਨਖਾਹਾਂ ਦਾ, ਤੇ ਉਹ ਸਾਰੇ ਦਾ ਸਾਰਾ ਜਿਹੜਾ ਉਹ ਪੰਜਾਬ ਸਰਕਾਰ ਦੇ ਨਾਲ ਮੈਨੇਜਮੈਂਟ ਨੱਥੀ ਕਰਦੀ ਹੈ। ਇਹਦੇ ਤੋਂ ਇਲਾਵਾ ਸਾਡੇ ਜਿਹੜੇ 3 CRA ਅਧੀਨ ਸਾਡੇ ਕੋਲ ਕਰਮਚਾਰੀ ਨੇ ਕੰਮ ਕਰਦੇ ਅਦਾਰੇ ਦੇ ਵਿੱਚ, ਜਿਨ੍ਹਾਂ ਦਾ ਪੀਰੀਅਡ, ਕੰਟਰੈਕਟ ਪੀਰੀਅਡ ਆ, ਅਸੀਂ ਬੜੇ ਲੰਮੇ ਸਮੇਂ ਤੋਂ ਮੈਨੇਜਮੈਂਟ ਨਾਲ ਗੱਲ ਕਰਦੇ ਆ ਰਹੇ ਹਾਂ ਔਰ 2/6 ਦੀ ਮੀਟਿੰਗ ਦੇ ਵਿੱਚ ਵੀ ਬੜਾ ਉਹਦੇ ਤੇ ਚਰਚਾ ਹੋਈ ਸੀ। ਮੈਨੇਜਮੈਂਟ ਨੇ ਭਰੋਸਾ ਦਿੱਤਾ ਸੀ ਕਿ ਇਹਨੂੰ ਅਸੀਂ ਇਹਦਾ ਹੱਲ ਕਰਾਂਗੇ, ਮੈਨੇਜਮੈਂਟ ਇਹਦੇ ਤੇ ਵਿਚਾਰ ਕਰੇਗੀ। ਲੇਕਿਨ ਜਿਹੜੀ ਗੱਲ ਤੇ ਮੈਨੇਜਮੈਂਟ 2 ਜੂਨ ਨੂੰ ਖੜ੍ਹੀ ਸੀ, ਉਸੇ ਤੇ ਹੀ ਅੱਜ ਖੜ੍ਹੀ ਆ। ਉਹ ਵੀ ਪੰਜਾਬ ਸਰਕਾਰ ਦੇ ਨਾਲ ਕਦੀ BOD ਦੇ ਨਾਲ ਜੋੜ ਕੇ ਜਿਹੜਾ ਉਹ ਸਾਡੀ ਮੰਗ ਨੂੰ, ਜਿਹੜੀ ਬਹੁਤ ਮਹੱਤਵਪੂਰਨ ਆ, ਉਹਨੂੰ ਅਸੀਂ ਸਮਝਦੇ ਹਾਂ ਵੀ ਵੱਟੇ ਖਾਤੇ ਪਾਇਆ ਜਾ ਰਿਹਾ। ਇਸੇ ਤਰ੍ਹਾਂ ਸਾਡੇ ਕੋਲ ਸਲੇਸ਼ੀਅਮ ਵਾਲੇ ਕਰਮਚਾਰੀ ਨੇ, ਜਿਨ੍ਹਾਂ ਤੇ ਬਹੁਤ ਜ਼ਿਆਦਤੀ ਹੋ ਰਹੀ ਆ, 12% ਵਿਆਜ ਲਾ ਕੇ ਉਹਨਾਂ ਲਈ 70 ਲੱਖ, 80 ਲੱਖ, 90 ਲੱਖ, 30 ਲੱਖ ਇੱਦਾਂ ਦੀਆਂ ਰਕਮਾਂ ਜਿਹੜੀਆਂ ਉਹਨਾਂ ਵੱਲ ਕੱਢ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਹਰਾਸਮੈਂਟ ਕੀਤਾ ਜਾ ਰਿਹਾ। ਇਸ ਤੋਂ ਵੀ ਅੱਗੇ ਆ ਕਿ ਜਿਹੜੀ 2/6 ਨੂੰ ਮੀਟਿੰਗ ਹੋਈ ਸੀ, ਉਹਦੇ ਤੇ ਇਹ ਸਾਰੀ ਕਾਰਵਾਈ ਜਿਹੜੀ ਰੋਕਣ ਦਾ ਮੈਨੇਜਮੈਂਟ ਨੇ ਭਰੋਸਾ ਦਿੱਤਾ ਸੀ, ਲੇਕਿਨ ਅੱਜ ਦੀ ਤਰੀਕ 'ਚ ਫਿਰ ਅਫਸਰ ਜਿਹੜੇ ਆ ਥੱਲੇ, ਅਸੀਂ ਨਹੀਂ ਸਮਝਦੇ ਵੀ ਮੈਨੇਜਮੈਂਟ ਤੋਂ ਬਿਨਾਂ ਉਹ ਇਹ ਕੰਮ ਕਰਦੇ ਆ। ਫਿਰੋਜ਼ਪੁਰ ਦਾ ਕੋਈ ਵਧੀਕ ਨਿਗਰਾਨ ਇੰਜੀਨੀਅਰ ਹੋਵੇ ਤੇ ਚਾਹੇ ਕਿਸੇ ਹੋਰ ਇਲਾਕੇ ਤੋਂ ਹੋਵੇ, ਇਹ ਅਸੀਂ ਸਮਝਦੇ ਹਾਂ ਵੀ ਮੈਨੇਜਮੈਂਟ ਜਾਣ ਕੇ ਕਰਵਾ ਰਹੀ ਆ। ਸਾਡੇ ਜਿਹੜੇ ਇਹ ਬੱਚੇ ਜਿਨ੍ਹਾਂ ਨਾਲ ਪਹਿਲਾਂ ਬਹੁਤ ਜ਼ਿਆਦਤੀ ਹੋਈ ਆ, ਉਹਨਾਂ ਦੇ ਪਰਿਵਾਰ ਸਾਡੇ ਨਾਲ ਕੰਮ ਕਰਦਿਆਂ ਉਹਨਾਂ ਜਾਨਾਂ ਦਿੱਤੀਆਂ 2002 ਤੋਂ ਲਾ ਕੇ 2010 ਤੱਕ, ਤੇ ਅੱਜ ਉਹਨਾਂ ਨਾਲ ਫੇਰ ਜ਼ਿਆਦਤੀ ਮੈਨੇਜਮੈਂਟ ਕਰ ਰਹੀ ਆ।
ਪ੍ਰਧਾਨ ਜੀ, ਅੱਜ ਦੀ ਮੀਟਿੰਗ ਵਿੱਚ CMD ਸਾਹਿਬ ਸ਼ਾਮਲ ਨਹੀਂ ਹੋਏ, ਇਹਨੂੰ ਤੁਸੀਂ ਕੀ ਸਮਝਦੇ ਹੋ?
ਅਸੀਂ ਤਾਂ ਸਮਝਦੇ ਹਾਂ ਵੀ ਇਹ ਗਲਤ ਆ। ਅਦਾਰੇ ਦੇ ਜਿਹੜੇ ਮੁਖੀ ਨੇ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਇਹ ਸਨਅਤੀ ਅਦਾਰਾ, ਇਹਦਾ ਮਾਹੌਲ ਸ਼ਾਂਤ ਰੱਖਣਾ ਇਹ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਅੱਜ ਦੀ ਤਰੀਕ 'ਚ ਇੱਥੇ ਮੁੱਖ ਦਫ਼ਤਰ ਦੇ ਵਿੱਚ ਖੜ੍ਹ ਕੇ ਕਿ ਮੈਨੇਜਮੈਂਟ ਜਾਣ ਬੁੱਝ ਕੇ ਇੱਥੋਂ ਤੱਕ ਮਾਹੌਲ ਤਿਆਰ ਕਰਦੀ ਹੈ। ਇਹ ਰੂਟੀਨ ਦੀਆਂ ਮੀਟਿੰਗਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਮਸਲੇ ਨੇ, ਜਿਹੜੇ ਬਹੁਤ ਸਾਰੇ ਮੈਨੇਜਮੈਂਟ ਦੇ ਹੱਥ ਵੱਸ ਨੇ, ਬਹੁਤ ਸਾਰੇ BOD ਦੇ ਵਿੱਚ ਵਿਚਾਰ ਕੇ ਹੱਲ ਕੀਤੇ ਜਾ ਸਕਦੇ ਆ। ਜਿਵੇਂ 6 ਤਰੀਕ ਨੂੰ ਸਾਡੇ ਨਾਲ ਮੀਟਿੰਗ ਜਿਹੜੀ ਆ, ਬੇਸਿੱਟਾ ਕਰਨ ਤੋਂ ਬਾਅਦ ਮੈਨੇਜਮੈਂਟ ਨੇ BOD ਕੀਤੀ ਆ। ਅਸੀਂ ਸਮਝਦੇ ਹਾਂ ਵੀ ਜਦੋਂ 2/6 ਨੂੰ ਸਾਡੇ ਨਾਲ ਮੀਟਿੰਗ ਸੀ, 2 ਮਹੀਨੇ ਬਾਅਦ ਮੈਨੇਜਮੈਂਟ ਨੇ ਮੀਟਿੰਗ ਕੀਤੀ ਆ BOD ਦੀ, ਤੇ ਉਹਦੇ 'ਚ ਏਜੰਡੇ ਜਿਹੜੇ ਸਾਡੇ ਇਸ਼ੂ ਨੇ, ਜਿਹੜੇ 25 ਇਸ਼ੂ ਤੇ ਚਰਚਾ ਹੋਈ, ਸਾਨੂੰ ਭਰੋਸਾ ਦਿੱਤਾ ਵੀ ਸਾਨੂੰ 10 ਦਿਨ ਦਾ ਸਮਾਂ ਦਿਓ, 15 ਦਿਨ ਦਾ ਸਮਾਂ ਦਿਓ, ਅਸੀਂ ਇਹਦਾ ਹੱਲ ਕਰਾਂਗੇ। ਤੇ ਫਿਰ ਜਿਹੜੀ 6 ਤਰੀਕ ਦੀ, 6/8 ਦੀ BOD ਹੋਈ ਆ, ਉਹਦੇ 'ਚ ਕਿਉਂ ਨਹੀਂ ਉਹਦਾ ਨਿਪਟਾਰਾ ਕੀਤਾ ਗਿਆ? ਤੇ ਸੋ ਅਸੀਂ ਸਮਝਦੇ ਹਾਂ ਵੀ ਸਾਡੇ ਬਹੁਤ ਸਾਰੇ ਇਸ਼ੂ ਨੇ, ਉਹ ਕਰਦਿਆਂ ਗੱਲ ਲੰਮੀ ਹੁੰਦੀ ਆ। ਅਸੀਂ ਆਪਣੇ ਫੀਲਡ ਦੇ ਵਿੱਚ ਜਿਹੜੇ ਕੰਮ ਕਰਦੇ ਕਰਮਚਾਰੀ ਨੇ, ਚਾਹੇ ਉਹ ਟੈਕਨੀਕਲ ਨੇ, ਚਾਹੇ ਉਹ ਕਲੈਰੀਕਲ ਨੇ, ਚਾਹੇ ਉਹ ਇਹਨਾਂ 16 ਜਥੇਬੰਦੀਆਂ ਨਾਲ ਸੰਬੰਧਿਤ ਨੇ, ਸਾਡੇ ਨਾਲ ਲਗਭਗ 14 ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰਦੇ EMPLOYEES ਦੀਆਂ ਨੇ ਔਰ ਦੋ ਜਥੇਬੰਦੀਆਂ ਸਾਡੇ ਕੋਲ ਪੈਨਸ਼ਨਰ ਦੀਆਂ ਨੇ। ਤੇ ਇਹਦੇ ਤੋਂ ਇਲਾਵਾ ਜਿਹੜੀਆਂ ਬਾਕੀ ਜਥੇਬੰਦੀਆਂ ਨੇ, ਜਿਹੜੀਆਂ ਅਜੇ ਇਸ ਥੜੇ ਦੇ ਵਿੱਚ ਨਹੀਂ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਇਸ਼ੂ ਸਾਰੇ ਮੁਲਾਜ਼ਮਾਂ ਨਾਲ ਸੰਬੰਧਿਤ ਨੇ, ਇਹ ਕਿਸੇ ਵਿਅਕਤੀ ਦੇ ਇਸ਼ੂ ਨਹੀਂ ਗੇ। ਵਿਅਕਤੀ ਤਾਂ ਕੁਝ ਸਮੇਂ ਲਈ ਡਿਊਟੀ ਲੱਗਦੀ ਆ, ਇਸ ਕਰਕੇ ਕਿਸੇ ਵਿਅਕਤੀ ਨਾਲ ਕੋਈ ਮਤਭੇਦ ਹੋ ਸਕਦੇ ਆ, ਲੇਕਿਨ EMPLOYEES ਦੇ ਪੱਖ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਨੂੰ ਖੜ੍ਹ ਕੇ ਜੋ ਮੈਨੇਜਮੈਂਟ ਸਾਡੇ ਨਾਲ ਗਲਤ ਕਰ ਰਹੀ ਆ, ਉਹਦਾ ਜਵਾਬ ਦੇਣਾ ਚਾਹੀਦਾ ਸੰਘਰਸ਼ਾਂ ਦੇ ਰਾਹੀਂ ਪੀਸਫੁਲ ਤਰੀਕੇ ਦੇ ਨਾਲ। ਇਹਦੇ ਤੋਂ ਇਲਾਵਾ ਸਾਡਾ ਮਹਿੰਗਾਈ ਭੱਤਾ ਉਹ ਨਹੀਂ ਸਾਨੂੰ ਸਰਕਾਰ ਦੇ ਰਹੀ, ਤਾਂ ਹੋਰ ਬਹੁਤ ਕੁਛ ਆ ਜਿਹੜਾ 200 ਰੁਪਈਆ ਸਾਡੇ ਪੈਨਸ਼ਨਰ ਦਾ ਧੱਕੇ ਨਾਲ ਕੱਟਿਆ ਜਾ ਰਿਹਾ ਬਗੈਰ ਕਿਸੇ ਦਲੀਲ ਤੋਂ।
ਹਾਂ, ਪ੍ਰਧਾਨ ਜੀ।
ਸੋ ਮੈਂ ਸਮਝਦਾ ਵੀ ਸਾਡੇ ਨਾਲ ਸਾਥੀ ਰਤਨ ਸਿੰਘ ਮਜਾਰੀ, ਉਹ ਵੀ ਇਸ ਥੜੇ ਦੇ ਵੱਡੇ ਆਗੂ ਨੇ ਤੇ ਉਹ ਵੀ ਆਪਣੀ 2 ਮਿੰਟ ਦੇ ਵਿੱਚ ਗੱਲ ਜਿਹੜੀ ਆ ਉਹ ਪੰਜਾਬ ਦਾ ਜਿਹੜਾ ਬਿਜਲੀ ਕਾਮਾ ਉਹਦੇ ਤੱਕ ਪੁੱਜਦੀ ਕਰਨਗੇ।
ਪ੍ਰਧਾਨ ਜੀ, ਇੱਕ ਜਦੋਂ ਤੁਹਾਡੇ ਸਾਰੇ ਮੁਲਾਜ਼ਮ ਜਿਹੜੇ ਹੜਤਾਲ ਤੇ ਜਾ ਰਹੇ ਜਾਂ ਛੁੱਟੀ ਤੇ ਜਾ ਰਹੇ ਆ, ਇਹਦੇ ਨਾਲ ਜਿਹੜੇ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਉਹਨਾਂ ਉੱਪਰ ਪ੍ਰਭਾਵ ਪੈਣਾ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੁੰਦੇ ਹੋ?
ਅੱਜ ਦੀ ਮੀਟਿੰਗ ਜਿਹੜੀ ਕੰਟੀਨਿਊਸ਼ਨ ਚ 2/6 ਨੂੰ ਹੋਈ ਸੀਗੀ ਤੇ 6/7 ਨੂੰ, 6/8 ਨੂੰ ਹੋਈ, ਉਹ ਤੋਂ ਬਾਅਦ ਅੱਜ ਜਿਹੜੀ 8/8 ਨੂੰ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਬਹੁਤੀਆਂ ਵੱਡੀਆਂ ਜੇ ਅਸੀਂ ਕਹੀਏ ਕਿ ਬਿਜਲੀ ਬੋਰਡ ਤੇ ਕੋਈ ਬਰਡਨ ਪੈਂਦਾ, ਇਕਨੋਮਿਕਲੀ ਬਰਡਨ ਪੈਂਦਾ ਏ, ਤਾਂ ਅਜਿਹੀ ਗੱਲ ਕੋਈ ਨਹੀਂ ਹੈ। ਇਹ ਕਾਮਿਆਂ ਦੀਆਂ ਛੋਟ ਛੋਟੀਆਂ ਮੰਗਾਂ ਨੇ ਜਿਹੜੀਆਂ ਪਾਲਿਸੀ ਮੈਟਰ ਤੇ ਵਾਜਬ ਨੇ, ਜਾਇਜ਼ ਨੇ, ਔਰ ਇਹਨਾਂ ਮੰਗਾਂ ਨੂੰ ਸਲੇਸ਼ੀਅਮ ਦਾ ਮੈਟਰ ਹੈ। ਔਰ ਉਹ ਸਾਥੀ ਜਿਹੜੇ ਸਾਡੇ ਤੋਂ ਵਿਛੜ ਗਏ, ਉਹਨਾਂ ਦੇ ਬੱਚੇ ਜਿਹੜੇ ਇੱਥੇ ਸਾਡੇ ਇਹਨਾਂ ਨੂੰ ਨੌਕਰੀਆਂ ਮਿਲੀਆਂ, ਕੰਮ ਕਰ ਰਹੇ, ਉਹਨਾਂ ਤੇ ਜਿਹੜੀ ਐਕਸਟੋਰਸ਼ਨ ਮਨੀ ਇਹ ਲੈ ਰਹੇ ਆ, ਫਿਰੌਤੀ ਕਹੂੰਗਾ ਮੈਂ ਇਹਨਾਂ ਨੂੰ, ਵੀ ਉਹ ਨਹੀਂ ਲੈਣੀ ਚਾਹੀਦੀ ਸੀਗੀ। ਉਹ ਇਹਨਾਂ ਦੀ ਬਿਲਕੁਲ ਜਿਹੜਾ ਇਹਨਾਂ ਤੇ ਇੰਟਰਸਟ ਲਾਇਆ ਏ ਉਹ ਜ਼ੀਰੋ ਹੋਣਾ ਚਾਹੀਦਾ ਏ ਤੇ ਜੋ ਇਹਨਾਂ ਤੋਂ ਦਿੱਤਾ ਏ ਉਹੀ ਇਹਨਾਂ ਤੇ ਵਾਪਸ ਹੋਣਾ ਚਾਹੀਦਾ ਏ, ਉਹ ਜਿਹੜੀ ਬੇਸਿਕ ਅਮਾਉਂਟ ਬਣਦੀ ਹੈ। ਤੇ ਇਸੇ ਤਰ੍ਹਾਂ ਜਿਹੜੇ ਮੇਰੇ ਸਾਥੀ RTM ਤੋਂ ASSA ਬਣੇ, RTM ਤੋਂ ALM ਬਣੇ, ਉਹਨਾਂ ਸਾਥੀਆਂ ਨੂੰ ਜਿਹੜਾ ਉਹਨਾਂ ਦੀ ਪੇ ਫਿਕਸੇਸ਼ਨ ਹੈ, ਆਪਸ਼ਨ ਦੇ ਕੇ ਉਹਨਾਂ ਦਾ ਜਿਹੜੀ ਪੇ ਫਿਕਸੇਸ਼ਨ ਹੈ ਉਹ 35,400 ਬਣਦੀ ਹੈ। ਉਹਨਾਂ ਦਾ ਇਹ ਜਿਹੜਾ ਹੈ ਫੰਡਾਮੈਂਟਲ ਰਾਈਟ ਹੈ, ਇਹ ਬਿਜਲੀ ਬੋਰਡ ਨੂੰ ਕਰ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਜਿਹੜੇ ਕੰਟਰੈਕਚੁਅਲ ਬੇਸ ਤੇ ਕਾਮੇ ਹੈ ਔਰ ਜਿਨ੍ਹਾਂ ਨੇ 15 15, 18 18, 20 20 ਸਾਲ ਲਾਏ ਹੈ, ਉਹਨਾਂ ਨੂੰ ਰੈਗੂਲਰ ਕਰ ਦੇਣਾ ਚਾਹੀਦਾ ਹੈ। ਤੇ CRA 267/11, 81/13, 249/4 ਹੈ, ਇਹਦੇ ਤੇ ਬਿਜਲੀ ਬੋਰਡ ਦਾ 1 ਰੁਪਈਆ ਵੀ ਨਹੀਂ ਲੱਗਦਾ। ਇਹਨਾਂ ਦੀ ਨੋਸ਼ਲੀ ਪੇ ਫਿਕਸੇਸ਼ਨ ਕਰਕੇ ਇਹਨਾਂ ਦਾ ਜਿਹੜਾ ਕੰਟਰੈਕਚੁਅਲ ਬੇਸ ਤੇ ਜਿਹੜਾ ਪੀਰੀਅਡ ਹੈ ਉਹ ਰੈਗੂਲਾਈਜ਼ ਕਰ ਦੇਣਾ ਚਾਹੀਦਾ ਹੈ। ਤੇ ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ, ਸਾਡੀ ਮੰਗ ਹੈ ਇਹ ਸਾਂਝੇ ਥੜਿਆਂ ਦੇ ਲੀਡਰਾਂ ਦੀ ਵੀ ਜਿਹੜੇ CHB ਵਾਲੇ ਕਾਮੇ ਨੇ, ਪੈਸਕੋ ਵਾਲੇ ਕਾਮੇ ਨੇ ਜਾਂ ਕੋਈ ਹੋਰ ਆਊਟਸੋਰਸ ਤੇ ਕਾਮੇ ਨੇ, ਉਹਨਾਂ ਨੂੰ ਰੈਗੂਲਰ ਸਟੀਮ ਤੇ ਕੰਟਰੈਕਚੁਅਲ ਬੇਸ ਤੇ ਲਿਆਉਣ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋਵੇ ਤੇ ਉਹ ਸਿਕਿਉਰ ਹੋਣ, ਉਹਨਾਂ ਦੀ ਸਰਵਿਸ ਸਿਕਿਉਰ ਹੋਵੇ ਤੇ ਉਹਨਾਂ ਦੇ ਵੇਜਸ ਵਧਾਏ ਜਾਣ।
ਪ੍ਰਧਾਨ ਜੀ, ਜਿਹੜੀ CHB ਨੂੰ ਇੱਕ ਲੈਟਰ ਜਾਰੀ ਕੀਤੀ ਹੈ ਬੋਰਡ ਵੱਲੋਂ, ਮੈਨੇਜਮੈਂਟ ਵੱਲੋਂ, ਉਹਨੂੰ ਤੁਸੀਂ ਕੀ ਸਮਝਦੇ ਹੋ ਕਿ ਉਹ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਗਿਆ ਜਾਂ ਕੋਈ ਭੁਲੇਖੇ ਦਾ ਸ਼ਿਕਾਰ ਹੀ ਬਣਾਇਆ ਗਿਆ?
ਦੇਖੋ, ਇਹ ਉਹਨਾਂ ਦੀ ਜਥੇਬੰਦੀ ਦੇ ਨਾਲ ਮੈਨੇਜਮੈਂਟ ਦੀ ਮੀਟਿੰਗ ਹੋਈ ਹੈ, ਇਹਦੇ ਤੇ ਵਾਧੂ ਕਮੈਂਟਸ ਤਾਂ ਮੈਂ ਨਹੀਂ ਕਰੂੰਗਾ, ਪਰ ਇੱਕ ਮੇਰੇ ਸਮਝਣ ਮੁਤਾਬਕ ਜੋ ਸਾਡਾ 40 ਸਾਲ ਦਾ ਤਜਰਬਾ ਹੈ ਬਿਜਲੀ ਬੋਰਡ ਦਾ, ਉਹ ਇੱਕ ਲੋਲੀਪੋਪ ਹੈ ਵੀ ਪੈਡੀ ਸੀਜ਼ਨ ਉਹਨਾਂ ਦਾ ਲੰਘਾਇਆ ਜਾਵੇ ਤੇ ਉਹ APRO ਨੂੰ ਜਿਹੜੀ ਹੈ ਉਹ ਚਿੱਠੀ ਹੈ ਪਰਸੋਨਲ ਨੂੰ ਉਹ ਲਿਖ ਦਿੱਤੀ ਗਈ ਹੈ। ਗਾਹਾਂ ਸਟੇਟ ਮੰਨਦੀ ਹੈ ਜਾਂ ਨਹੀਂ ਮੰਨਦੀ ਹੈ। ਜਿਹੜੀ ਪੰਜਾਬ ਸਟੇਟ ਸਾਡੇ 250 ਕਾਮਿਆਂ ਨੂੰ ਕੰਟਰੈਕਚੁਅਲ ਬੇਸ ਤੇ ਹੈ ਜਿਹੜੀ, ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੀ, ਜਿਨ੍ਹਾਂ ਨੂੰ 40 40, 35 35 ਸਾਲ ਇਸ ਮਹਿਕਮੇ ਦੇ ਵਿੱਚ ਹੋ ਗਏ ਔਰ ਉਹਨਾਂ ਦੀ ਉਮਰ 47, 45 ਔਰ 50 ਤੋਂ ਉੱਪਰ ਹੋ ਗਈ, ਤਾਂ ਇਹ ਮੈਂ ਇੱਕ ਸਮਝਦਾ ਵੀ ਇੱਕ ਮਜ਼ਾਕ, ਕੋਝਾ ਮਜ਼ਾਕ ਕੀਤਾ ਗਿਆ ਉਹਨਾਂ ਨਾਲ। ਤੇ ਇਹਦੇ ਤੇ ਸਾਥੀਆਂ ਨੂੰ ਕੋਈ ਮਤਲਬ ਫੇਰ ਰਿਵਿਊ ਕਰਨਾ ਚਾਹੀਦਾ ਹੈ। ਤੇ ਮੈਂ ਅਪੀਲ ਵੀ ਕਰਦਾ ਹਾਂ ਵੀ ਜਿੰਨੇ ਵੀ ਪੰਜਾਬ ਦੇ ਅੰਦਰ ਇਹ ਸਾਥੀ ਨੇ ਸਾਡੇ, CHB ਵਾਲੇ ਨੇ, ਪੈਸਕੋ ਵਾਲੇ ਨੇ, ਤੇ ਇਹਨਾਂ ਨੂੰ ਸਾਡੇ ਨਾਲ ਰਲ ਕੇ ਜਿਹੜੀ ਮਾਸ ਕੈਜੂਅਲ ਲੀਵ ਤੇ ਜਾਣਾ ਚਾਹੀਦਾ ਹੈ, ਤਾਂ ਜੋ ਅਸੀਂ ਜਿਹੜੀਆਂ ਹੱਕੀ ਤੇ ਹਕੂਕੀ ਮੰਗਾਂ ਨੇ ਲੋਕਾਂ ਦੀਆਂ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ, ਡੈਮੋਕ੍ਰੇਟਿਕ ਵੇ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਮਨਾ ਸਕੀਏ। ਔਰ ਜਿਹੜਾ ਕੁਐਸਚਨ ਤੁਸੀਂ ਕਿਸਾਨਾਂ, ਛੋਟੇ ਦੁਕਾਨਦਾਰ ਤੇ ਹੋਰ ਸਟੂਡੈਂਟਾਂ ਦਾ ਕੀਤਾ, ਪੰਜਾਬ ਦੇ ਨੌਜਵਾਨਾਂ ਦਾ ਕੀਤਾ, ਸਾਡੀ ਮੰਗ ਹੈ ਵੀ ਪੰਜਾਬ ਦੇ ਅੰਦਰ 50,000 ਪੋਸਟ ਜਿਹੜੀ ਖਾਲੀ ਪਈ ਹੈ, ਉਹ ਪੰਜਾਬ ਦੇ ਨੌਜਵਾਨਾਂ ਚੋਂ ਭਰੀ ਜਾਵੇ। ਪੰਜਾਬ ਦੇ ਵਿੱਚ ਇਹ ਜਦੋਂ ਅਸੀਂ ਐਡਵਰਟਾਈਜ਼ ਕਰਦੇ ਹਾਂ ਕਿਸੇ ਪੋਸਟ ਦੀ, ਤਾਂ ਉਹ ਇੱਕ ਛੋਟਾ ਜਿਹਾ ਲਿਖ ਦਿੱਤਾ ਜਾਂਦਾ ਪੰਜਾਬੀ ਪਾਸ ਕੀਤੀ ਹੋਵੇ। ਸਾਥੀਓ, ਮੈਂ ਦੱਸਣਾ ਚਾਹੁੰਦਾ, ਸਾਡੀ ਮਾਂ ਬੋਲੀ ਪੰਜਾਬੀ ਇੰਨੀ ਆਸਾਨ ਸਾਨੂੰ ਗੁਰਾਂ ਨੇ ਬਖਸ਼ੀ ਹੈ ਇਹ ਵੀ ਇਹਨੂੰ ਕੋਈ ਵੀ ਸਿੱਖ ਸਕਦਾ, ਕੋਈ ਵੀ ਅਪਣਾ ਸਕਦਾ। ਤੇ ਮੇਰਾ ਮੰਨਣਾ ਹੈ ਵੀ ਗੁਆਂਢੀ ਸਟੇਟਾਂ ਦੇ ਵਿੱਚ ਜਿਵੇਂ ਕਿ ਉੱਥੇ ਪਲੱਸ 2 ਕੀਤੀ ਹੋਣੀ ਚਾਹੀਦੀ ਹੈ, ਮੈਟ੍ਰਿਕ ਕੀਤੀ ਹੋਣੀ ਚਾਹੀਦੀ ਹੈ, ਤਦ ਉਹ ਬੋਨੀਫਾਈਡ ਹੋਵੇ ਉੱਥੋਂ ਦਾ, ਤਾਂ ਉਹਨੂੰ ਜਿਹੜਾ ਹੈ ਉੱਥੋਂ ਦੀ ਸਰਕਾਰਾਂ ਜਿਹੜੀਆਂ ਇਜਾਜ਼ਤ ਦਿੰਦੀਆਂ ਨੇ ਵੀ ਉਹ ਨੌਕਰੀ ਤੇ ਜਾਣ। ਮੈਂ ਚਾਹੁੰਦਾ ਹਾਂ ਵੀ ਜਿਹੜੇ ਪੰਜਾਬ ਦੇ ਅਦਾਰੇ ਹੈ, ਪਹਿਲ ਦੇ ਆਧਾਰ ਤੇ ਪੰਜਾਬ ਦੇ ਨੌਜਵਾਨਾਂ ਦੇ ਵਿੱਚੋਂ ਭਰੇ ਜਾਣ, ਤਾਂ ਕਿ ਜਿਹੜਾ ਪੰਜਾਬ ਦੇ ਅੰਦਰ ਸ਼ਾਂਤੀ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਰਹੇ ਤੇ ਸਾਡੀ ਜਿਹੜੀ ਇਹ ਇੰਡਸਟਰੀ ਹੈ ਇਹਦੀ ਡਿਵੈਲਪਮੈਂਟ ਹੋਵੇ, ਸਾਡੇ ਪੜ੍ਹੇ ਲਿਖੇ ਨੌਜਵਾਨ ਇਸ ਅਦਾਰੇ ਦੇ ਅੰਦਰ ਕੰਮ ਕਰਨ ਤੇ ਆਪਣੇ ਜਿਹੜੇ ਕੰਜ਼ਿਊਮਰ ਹੈ ਸਾਡੇ, ਅਸੀਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਜੋ ਕਮਿਟਡ ਹੈ ਅਸੀਂ ਵੀ ਆਪਾਂ ਉਹਨਾਂ ਨੂੰ ਸਪਲਾਈ ਦੇ ਸਕੀਏ। ਅਸੀਂ ਕਿਸਾਨ ਜਥੇਬੰਦੀਆਂ ਨੂੰ, ਅਸੀਂ ਮਜ਼ਦੂਰ ਜਥੇਬੰਦੀਆਂ ਨੂੰ, ਅਸੀਂ ਛੋਟੇ ਕਿਸਾਨ, ਛੋਟੇ ਦੁਕਾਨਦਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਬਿਜਲੀ ਮੁਲਾਜ਼ਮਾਂ ਦਾ ਸਾਥ ਦਿੱਤਾ ਜਾਵੇ। ਜੇਕਰ ਇਸ ਅਦਾਰੇ ਦੇ ਵਿੱਚ ਆਊਟਸੋਰਸ ਹੁੰਦਾ ਏ ਤਾਂ ਸਭ ਤੋਂ ਵੱਡਾ ਜਿਹੜਾ ਨਿੱਜੀਕਰਨ ਦਾ ਖੁਆੜਾ ਏ, ਜਿਹੜਾ ਬਿਜਲੀ ਬਹੁਤ ਵੱਡੀ ਅਸਮਾਨੀ ਇਹਦੀਆਂ ਕੀਮਤਾਂ ਛੂਹ ਜਾਣਗੀਆਂ, ਇਹ ਅਡਾਨੀਆਂ ਅੰਬਾਨੀਆਂ ਦਾ ਗਹਿਣਾ ਬਣ ਕੇ ਰਹਿ ਜਾਏਗਾ। ਤੇ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਸਾਡੇ ਸੰਘਰਸ਼ 'ਚ, ਜਿੱਥੇ ਅਸੀਂ ਕੋਈ ਐਜੀਟੇਸ਼ਨ ਕਰਦੇ ਹਾਂ, ਅਸੀਂ ਚਿੱਠੀਆਂ ਲਿਖੀਆਂ ਏ, ਅਸੀਂ ਉਹਨਾਂ ਨੂੰ ਮਿਲਾਂਗੇ ਵੀ ਆਉਣ ਵਾਲੇ ਦਿਨਾਂ 'ਚ ਤੇ ਉਹਨਾਂ ਨੂੰ ਅਪੀਲ ਵੀ ਕਰਾਂਗੇ ਵੀ ਸਾਡਾ ਸਾਥ ਦਿੱਤਾ ਜਾਵੇ, ਤਾਂ ਜੋ ਜਿਹੜਾ ਇਸ ਅਦਾਰੇ ਦੇ ਅੰਦਰ ਜਿਹੜਾ ਸੰਘਰਸ਼ ਹੈ ਉਹ ਕਾਮਯਾਬ ਹੋਵੇ।
ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਹੈ ਤੁਹਾਡੀ, ਜਿਹੜੀ ਗੱਲਬਾਤ ਆ, ਜਿਹਦੇ ਵਿੱਚ ਤੁਸੀਂ ਪਿਛਲਾ ਵੀ ਜ਼ਿਕਰ ਕੀਤਾ ਹੈ ਕਿ ਬਿਜਲੀ ਬੋਰਡ ਦੇ ਮੈਨੇਜਮੈਂਟ ਦਾ ਤੇ ਪੰਜਾਬ ਦੇ ਬਿਜਲੀ ਮੰਤਰੀ ਦਾ ਜਿਹੜਾ ਰਵੱਈਆ, ਉਹ ਬਹੁਤ ਹੀ ਅੜੀਅਲ ਤੇ ਬਹੁਤ ਹੀ ਮਤਲਬ ਨਿੰਦਾਯੋਗ ਜਿਹੜਾ ਰਿਹਾ।
ਅੱਜ ਦੀ ਮੀਟਿੰਗ ਦੇ ਵਿੱਚ ਵੀ ਤੁਹਾਡੇ ਪੱਲੇ ਸਿਰਫ ਭਰੋਸਾ ਹੀ ਉਹਨਾਂ ਨੇ ਪਾਇਆ ਸੀਗਾ। ਕਿ ਅੱਜ ਤੁਹਾਡਾ ਇਹ ਜਿਹੜਾ ਪ੍ਰੋਗਰਾਮ ਹੈ ਸੰਘਰਸ਼ ਵਾਲਾ, ਕੀ ਅੱਜ ਤੁਸੀਂ ਉਸ ਸੰਘਰਸ਼ ਨੂੰ ਸਮੁੱਚੇ ਪੰਜਾਬ ਵਿੱਚ ਲਾਗੂ ਕਰ ਰਹੇ ਹੋ ਜਾਂ ਕੋਈ ਉਸ ਤੋਂ ਪਿੱਛੇ ਹਟ ਰਹੇ ਹੋ?
ਜੋ ਅੱਜ ਦੀ ਮੀਟਿੰਗ ਹੋਈ, ਉਹ ਪਹਿਲਾਂ ਵੀ ਮੈਂ ਦੱਸਿਆ ਏ ਕਿ ਜੋ ਡਾਇਰੈਕਟਰ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਹੋਈ, ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ, ਪਰ ਇਹਦੇ ਵਿੱਚ ਜੋ ਡਿਮਾਂਡਾਂ ਸੀਗੀਆਂ ਸਾਡੀਆਂ, ਉਹਨਾਂ ਤੇ ਵਿਚਾਰ ਚਰਚਾ ਹੀ ਹੋਈ, ਲੇਕਿਨ ਕੋਈ ਅਜਿਹਾ ਨਹੀਂ ਵੀ ਕੋਈ ਸਰਕੂਲਰ ਸਾਨੂੰ ਦੇ ਦਿੱਤਾ ਜਾਂ ਉਹ ਮੰਨ ਲਈਆਂ ਗਈਆਂ, ਕਿਉਂਕਿ ਇੱਥੋਂ ਦਾ ਮੁਖੀ, ਇਸ ਅਦਾਰੇ ਦਾ ਮੁਖੀ, ਉਹ ਨਾਲ ਦੇ ਕਮਰੇ ਦੇ ਵਿੱਚ ਬੈਠਾ ਰਿਹਾ, ਉਹ ਹੈਂਕੜਬਾਜੀ ਰਵੱਈਏ ਦੇ ਨਾਲ ਤੇ ਮੈਂ ਮੀਟਿੰਗ ਦੇ ਵਿੱਚ ਨਹੀਂ ਆਣਾ। ਤੇ ਮੰਤਰੀ ਸਾਹਿਬ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਤਾਂ ਮੈਂ ਪਹਿਲਾਂ ਹੀ ਦੱਸ ਦਿੱਤਾ ਭਈ ਏਡੇ ਅਹੁਦੇ ਤੇ ਪੁੱਜ ਕੇ ਔਰ ਉਹਨਾਂ ਨੇ ਅਨਡੈਮੋਕ੍ਰੈਟਿਕ ਢੰਗ ਦੇ ਨਾਲ ਜੋ ਵਿਵਹਾਰ ਕੀਤਾ, ਉਹ ਉਹਨਾਂ ਦਾ ਬਹੁਤ ਨਿੰਦਣਯੋਗ ਸੀਗਾ, ਬਹੁਤ ਮਾੜਾ ਸੀਗਾ। ਅਸੀਂ ਅੱਜ ਅਪੀਲ ਵੀ ਕੀਤੀ ਹੈ ਡਾਇਰੈਕਟਰ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਕਿ ਅਜਿਹਾ ਮਾਹੌਲ ਜਿਹੜਾ ਹੈ, ਜਿਹੜਾ ਅਜਿਹਾ ਵਿਵਹਾਰ ਹੈ, ਉਹ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮਾੜਾ ਸੀਗਾ, ਕਿਉਂਕਿ ਇਹ ਜੇ ਪੰਜਾਬ ਦੀ ਐਡੀ ਵੱਡੀ ਇੰਡਸਟਰੀ ਹੈ, ਜੇ ਇਹਦਾ ਮਾਹੌਲ ਅਸ਼ਾਂਤ ਹੁੰਦਾ ਹੈ ਤਾਂ ਪੰਜਾਬ ਦੀ ਇਕਨੋਮਿਕਲੀ ਅਵਸਥਾ ਜਿਹੜੀ ਹੈ ਉਹਦੇ ਤੇ ਵੀ ਅਸਰ ਪਊਗਾ, ਲੋਕਾਂ ਤੇ ਵੀ ਅਸਰ ਪਊਗਾ, ਜਿਨ੍ਹਾਂ ਨੂੰ ਅਸੀਂ ਸਪਲਾਈ ਦੇਣੀ ਹੈ ਉਹਨਾਂ ਲੋਕਾਂ ਤੇ ਵੀ ਅਸਰ ਪਊਗਾ ਜਿਹੜੇ ਸਪਲਾਈ ਮੁਹੱਈਆ ਕਰਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸੰਘਰਸ਼ ਹੈ ਉਹ ਸ਼ਾਂਤਮਈ ਢੰਗ ਨਾਲ ਰਹੇ। 11, 12, 13 ਦੀ ਜਿਹੜੀ ਮਾਸ ਕੈਜੂਅਲ ਲੀਵ ਹੈ ਉਹ ਸਾਰੇ ਸਾਥੀ ਭਰਨ ਤੇ ਆਪਣੀਆਂ 15 ਅਗਸਤ ਨੂੰ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ ਏ ਤੇ ਜਿੱਥੇ ਝੰਡੇ ਲਹਿਰਾਣੇ ਆ ਮੰਤਰੀਆਂ ਨੇ, ਤੇ ਨਾਲ ਜੇ ਕੋਈ ਸਰਕਲ ਹੈ, ਡਿਵੀਜ਼ਨ ਹੈ ਜਾਂ ਉਹਦੇ ਨੇੜੇ ਤੇੜੇ ਅਸੀਂ ਪ੍ਰੋਟੈਸਟ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਹੋਰ ਵੀ ਸੰਘਰਸ਼ ਨੂੰ ਤਿੱਖਾ ਕਰਾਂਗੇ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।